ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਾਰਿਆਂ ਦਾ ਦਾਸ ਦੇ YouTube channel ਤੇ ਇੱਕ ਹੋਰ ਸੰਗੀਤਮਈ ਰਾਗਮਈ ਵੀਡੀਓ ਦੇ ਵਿੱਚ। ਉਮੀਦ ਹੈ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਰਾਗ ਆਸਾ ਦੇ ਅੰਤਰਗਤ ਬੜਾ ਹੀ ਪਿਆਰਾ ਸ਼ਬਦ, ਦਰਸ਼ਨ ਪੇਖਤ ਮੈਂ ਜੀਉ, ਸੁਨ ਕਰ ਬਚਨ ਤੁਮਾਰੇ ਸਤਿਗੁਰ, ਮਨ ਤਨ ਮੇਰਾ ਠਾਰ ਥੀਓ। ਸੋ ਕਈ ਭੈਣਾਂ ਤੇ ਵੀਰਾਂ ਦਾ ਕਹਿਣਾ ਸੀ ਕਿ ਇਸ ਸ਼ਬਦ ਦੀ ਬੰਦਿਸ਼ ਤਿਆਰ ਕਰਕੇ ਆਪ ਜੀ ਅਪਲੋਡ ਕਰੋ। ਸੋ ਆਪਾਂ ਆਸਾ ਰਾਗ ਦੇ ਅੰਤਰਗਤ ਤਾਲ ਦਾਦਰਾ ਦੇ ਵਿੱਚ ਇਹ ਬੰਦਿਸ਼ ਬਣਾਈ ਹੈ ਜੀ। ਆਓ ਸਾਰੇ ਰਲ ਮਿਲ ਕੇ ਆਪਾਂ ਇਸ ਬੰਦਿਸ਼ ਦਾ ਆਨੰਦ ਮਾਣੀਏ। ਸਾਰਿਆਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੂਰਾ ਵੇਖਣ ਦੀ ਕਿਰਪਾਲਤਾ ਕਰਨੀ ਜੀ। ਆਓ ਪਹਿਲਾਂ ਆਪਾਂ ਇਸ ਦੇ ਸਥਾਈ ਨੂੰ ਗਾਇਨ ਕਰਕੇ ਫਿਰ ਉਹਦੀ ਨੋਟੇਸ਼ਨ ਨੂੰ ਸਮਝਾਂਗੇ। ਉਸ ਤੋਂ ਬਾਅਦ ਫਿਰ ਆਪਾਂ ਅੰਤਰਾ ਗਾਇਨ ਕਰਾਂਗੇ, ਫਿਰ ਉਹਦੀ ਨੋਟੇਸ਼ਨ ਨੂੰ ਸਮਝਾਂਗੇ ਜੀ। ਸੋ ਆਓ ਜੀ ਵੀਡੀਓ ਨੂੰ ਸ਼ੁਰੂ ਕਰੀਏ। ਦਰਸ਼ਨ ਪੇਖਤ ਮੈਂ ਜੀਉ, ਦਰਸ਼ਨ ਪੇਖਤ ਮੈਂ ਜੀਉ, ਦਰਸ਼ਨ ਪੇਖਤ ਮੈਂ ਜੀਉ, ਦਰਸ਼ਨ ਪੇਖਤ ਮੈਂ ਜੀਉ, ਸੁਨ ਕਰ ਬਚਨ ਤੁਮਾਰੇ ਸਤਿਗੁਰ। ਸੁਨ ਕਰ ਬਚਨ ਤੁਮਾਰੇ ਸਤਿਗੁਰ, ਮਨ ਤਨ ਮੇਰਾ ਠਾਰ ਦਿਓ, ਮਨ ਤਨ ਮੇਰਾ ਠਾਰ ਦਿਓ, ਦਰਸ਼ਨ ਪੇਖਤ ਮੈਂ ਜੀਉ, ਦਰਸ਼ਨ ਪੇਖਤ ਮੈਂ ਜੀਉ, ਸੁਨ ਕਰ ਬਚਨ ਤੁਮਾਰੇ ਸਤਿਗੁਰ। ਸੁਨ ਕਰ ਬਚਨ ਤੁਮਾਰੇ ਸਤਿਗੁਰ, ਮਨ ਤਨ ਮੇਰਾ ਠਾਰ ਦਿਓ, ਮਨ ਤਨ ਮੇਰਾ ਠਾਰ ਦਿਓ, ਦਰਸ਼ਨ ਪੇਖਤ ਮੈਂ ਜੀਉ, ਦਰਸ਼ਨ ਪੇਖਤ ਮੈਂ ਜੀਉ। ਦਰਸ਼ਨ ਪੇਖਤ ਮੈਂ ਜੀਉ। ਇਹਦੀ ਨੋਟੇਸ਼ਨ: ਸਾ ਰੇ ਮਾ ਪਾ ਦਾ ਪਾ ਦਾ ਸਾ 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 ਰੇ ਸਾ ਨੀ ਦਾ ਪ ਮ ਗ। ਸਾ ਰੇ ਮਾ ਪਾ ਦਾ ਪਾ ਦਾ ਸਾ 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 ਰੇ ਸਾ ਨੀ ਦਾ ਪ ਮ ਗ। ਸਾ ਰੇ ਮਾ ਪਾ ਦਾ ਪਾ ਦਾ ਸਾ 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 ਰੇ ਸਾ ਨੀ ਦਾ ਪ ਮ ਗ। ਧਾ ਦਾ ਦਾ ਪਾ ਦਾ ਪ ਮ ਮ ਪ ਮ ਗ ਗ ਰੇ ਗ ਸਾ। ਸੁਨ ਕਰ ਬਚਨ ਤੁਮਾਰੇ ਸਤਿਗੁਰ, ਧਾ ਦਾ ਦਾ ਪ ਦਾ ਪ ਮ ਮ ਪ ਮ ਗ ਗ ਰੇ ਗ ਸਾ। ਧਾ ਦਾ ਦਾ ਪ ਦਾ ਪ ਮ ਮ ਪ ਮ ਗ ਗ ਰੇ ਗ ਸਾ। ਮਨ ਤਨ ਮੇਰਾ ਠਾਰ ਦਿਓ, ਸਾ ਰੇ ਮ ਪਾ ਦਾ ਪਾ ਦਾ ਸਾ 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 ਰੇ ਸਾ ਨੀ ਦਾ ਪ ਮ ਗ। ਸਾ ਰੇ ਮ ਪਾ ਦਾ ਪਾ ਦਾ ਸਾ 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 ਰੇ ਸਾ ਨੀ ਦਾ ਪ ਮ ਗ। ਸੁਨ ਕਰ ਬਚਨ ਤੁਮਾਰੇ ਸਤਿਗੁਰ, ਦਾ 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 ਪ ਦਾ ਪ ਮ ਮ ਪ ਮ ਗ ਗ ਰੇ ਗ ਸਾ। ਮਨ ਤਨ ਮੇਰਾ ਠਾਰ ਦਿਓ, ਸਾ ਰੇ ਮ ਪਾ ਦਾ ਪਾ ਦਾ ਸਾ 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 ਰੇ ਸਾ ਨੀ ਦਾ ਪ ਮ ਗ। ਸਾ ਰੇ ਮ ਪਾ ਦਾ ਪਾ ਦਾ ਸਾ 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 ਰੇ ਸਾ ਨੀ ਦਾ ਪ ਮ ਗ। ਦਾ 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 ਪ ਦਾ ਪ ਮ ਮ ਪ ਮ ਗ ਗ ਰੇ ਗ ਸਾ। ਦਾ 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 ਪ ਦਾ ਪ ਮ ਮ ਪ ਮ ਗ ਗ ਰੇ ਗ ਸਾ। ਸਾ ਰੇ ਮ ਪਾ ਦਾ ਪਾ ਦਾ ਸਾ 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 ਰੇ ਸਾ ਨੀ ਦਾ ਪ ਮ ਗ। ਇੱਕ ਵਾਰੀ ਫੇਰ ਦੁਬਾਰਾ ਦੇਖ ਲਓ। ਸਾ ਰੇ ਮਾ ਪਾ ਦਾ ਪਾ ਦਾ ਸਾ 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 ਰੇ ਸਾ ਨੀ ਦਾ ਪ ਮ ਗ। ਦਰਸ਼ਨ ਪੇਖਤ ਮੈਂ ਜੀਉ, ਸਾ ਰੇ ਮਾ ਪਾ ਦਾ ਪ ਦਾ ਸਾ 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 ਰੇ ਸਾ ਨੀ ਦਾ ਪ ਮ ਗ ਸਾ ਰੇ ਮ ਪ ਦਾ ਪ ਦਾ ਸਾ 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 ਰੇ ਸਾ ਨੀ ਦਾ ਪ ਮ ਦਾ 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 ਪ ਦਾ ਪ ਮ ਮ ਪ ਮ ਗ ਗ ਰੇ ਗ ਸਾ ਦਾ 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 ਪ ਦਾ ਪ ਮ ਮ ਪ ਮ ਗ ਗ ਰੇ ਗ ਸਾ ਸਾ ਰੇ ਮ ਪ ਦਾ ਪ ਦਾ ਸਾ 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 ਨੀ ਦਾ ਸਾ ਰੇ ਸਾ ਨੀ ਦਾ ਪ ਮ ਗ ਸਾ ਰੇ ਮ ਪ ਦਾ ਪ ਦਾ ਸਾ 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 ਰੇ ਸਾ ਨੀ ਦਾ ਪ ਮ ਗ।
ਇਹ ਆਪਾਂ ਰਾਗ ਆਸਾ ਦੇ ਅੰਤਰਗਤ ਸਥਾਈ ਨੂੰ ਗਾਇਨ ਕੀਤਾ ਤੇ ਉਹਦੀ ਨੋਟੇਸ਼ਨ ਨੂੰ ਸਮਝਿਆ। ਸੋ ਆਓ ਹੁਣ ਆਪਾਂ ਇਸ ਸ਼ਬਦ ਦੇ ਅੰਤਰੇ ਨੂੰ ਅਤੇ ਫਿਰ ਉਹਦੀ ਨੋਟੇਸ਼ਨ ਨੂੰ ਸਮਝੀਏ ਜੀ।
ਤੁਮਰੀ ਕਿਰਪਾ ਤੇ ਪਇਓ ਸਾਧ ਸੰਗ, ਤੁਮਰੀ ਕਿਰਪਾ ਤੇ ਪਇਓ ਸਾਧ ਸੰਗ, ਤੁਮਰੀ ਕਿਰਪਾ ਤੇ ਪਇਓ ਸਾਧ ਸੰਗ, ਏ ਕਾਜ ਤੁਮ ਆਪ ਕੀਓ। ਏ ਕਾਜ ਤੁਮ ਆਪ ਕੀਓ। ਦ੍ਰਿੜ ਕਰ ਚਰਨ ਗਹੇ ਪ੍ਰਭ ਤੁਮਰੇ, ਦ੍ਰਿੜ ਕਰ ਚਰਨ ਗਹੇ ਪ੍ਰਭ ਤੁਮਰੇ, ਦ੍ਰਿੜ ਕਰ ਚਰਨ ਗਹੇ ਪ੍ਰਭ ਤੁਮਰੇ, ਸਹਜੇ ਵਿਖਿਆ ਪਈ ਕੀਓ। ਸਹਜੇ ਵਿਖਿਆ ਪਈ ਕੀਓ। ਦਰਸ਼ਨ ਪੇਖਤ ਮੈਂ ਜੀਉ, ਦਰਸ਼ਨ ਪੇਖਤ ਮੈਂ ਜੀਉ, ਸੁਨ ਕਰ ਬਚਨ ਤੁਮਾਰੇ ਸਤਿਗੁਰ, ਸੁਨ ਕਰ ਬਚਨ ਤੁਮਾਰੇ ਸਤਿਗੁਰ, ਮਨ ਤਨ ਮੇਰਾ ਠਾਰ ਥਿਓ, ਮਨ ਤਨ ਮੇਰਾ ਠਾਰ ਥਿਓ।
ਦਰਸ਼ਨ ਪੇਖਤ ਮੈਂ ਜੀਉ, ਦਰਸ਼ਨ ਪੇਖਤ ਮੈਂ ਜੀਉ, ਦਰਸ਼ਨ ਪੇਖਤ, ਦਰਸ਼ਨ ਪੇਖਤ, ਦਰਸ਼ਨ ਪੇਖਤ ਮੈਂ ਜੀਉ ਜੀਉ।
ਸੋ ਆਓ ਜੀ, ਹੁਣ ਆਪਾਂ ਇਹਦੀ ਨੋਟੇਸ਼ਨ ਵੇਖ ਲਈਏ ਸਵਰਾਂ ਦੇ ਵਿੱਚ। ਪਾ ਤੋਂ ਸ਼ੁਰੂ ਕਰਾਂਗੇ।
ਤੁਮਰੀ ਕਿਰਪਾ ਤੇ ਪਇਓ ਸਾਧ ਸੰਗ, ਪਾ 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 ਦਾ ਪਾ ਦਾ ਸਾ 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 ਦਾ ਰੇ ਸਾ, ਪਾ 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 ਦਾ ਪਾ ਪਾ ਸਾ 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 ਦਾ ਰੇ ਸਾ।
ਸਲੋ ਦੇ ਵਿੱਚ ਦੇਖ ਲਓ।
ਤੁਮਰੇ ਕਿਰਪਾ ਤੇ ਪਇਓ ਸਾਧ ਸੰਗ, ਪਾ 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 ਦਾ ਪਾ ਦਾ ਸਾ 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 ਦਾ ਰੇ ਸਾ ਸਾ। ਇਹ ਕਾਜ ਤੁਮ ਆਪ ਕੀਓ, ਸਾਰੇ ਗਾ ਰੇ ਸਾ ਦਾ ਪਾ ਗਾ ਪਾ ਦਾ ਪਾ ਗਾ ਰੇ ਗਾ ਸਾ, ਸਾਰੇ ਗਾ ਰੇ ਸਾ ਦਾ ਪਾ, ਸਾਰੇ ਗਾ ਰੇ ਸਾ ਦਾ ਪਾ, ਸਾਰੇ ਗਾ ਰੇ ਸਾ ਦਾ ਪਾ ਗਾ ਪਾ ਦਾ ਪਾ ਗਾ ਰੇ ਗਾ ਸਾ।
ਫਿਰ ਦੇਖ ਲਓ ਸਲੋ 'ਚ।
ਸਾਰੇ ਗਾ ਰੇ ਸਾ ਦਾ ਪਾ ਗਾ ਪਾ ਦਾ ਪਾ ਗਾ ਰੇ ਗਾ ਸਾ।
ਦੂਜੀ ਤੁਕ।
ਦ੍ਰਿੜ ਕਰ ਚਰਨ ਗਹੇ ਪ੍ਰਭ ਤੁਮਰੇ, ਪਾ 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 ਦਾ ਪਾ ਦਾ ਸਾ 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 ਦਾ ਰੇ ਸਾ ਸਾ।
ਫਿਰ ਅੱਧੀ ਅਗਲੀ ਤੁਕ।
ਸਹਜੇ ਵਿਖਿਆ, ਸਹਜੇ ਵਿਖਿਆ ਪਏ ਜੀਉ, ਪਏ ਕੀਓ। ਸਾਰੇ ਗਾ ਰੇ ਸਾ ਦਾ ਪਾ, ਸਾਰੇ ਗਾ ਰੇ ਸਾ ਦਾ ਪਾ ਗਾ ਪਾ ਦਾ ਪਾ ਗਾ ਰੇ ਗਾ ਸਾ।
ਸਲੋ ਦੇ ਵਿੱਚ ਇੱਕ ਵਾਰੀ ਅੰਤਰੇ ਦੀ ਸਾਰੀ ਨੋਟੇਸ਼ਨ ਦੁਬਾਰੇ ਦੇਖ ਲਓ।
ਪਾ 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 ਦਾ ਪਾ ਦਾ ਸਾ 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 ਦਾ ਰੇ ਸਾ ਸਾ, ਪਾ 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 ਦਾ ਪਾ ਦਾ ਸਾ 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 ਦਾ ਰੇ ਸਾ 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 ਰੇ ਗਾ ਰੇ ਸਾ ਦਾ ਪਾ ਗਾ ਪਾ ਦਾ ਪਾ ਗਾ ਰੇ ਗਾ ਸਾ। ਸਾ ਰੇ ਗਾ ਰੇ ਸਾ ਦਾ ਪਾ ਗਾ ਪਾ ਦਾ ਪਾ ਗਾ ਰੇ ਗਾ ਸਾ। ਉਸ ਤੋਂ ਬਾਅਦ ਫਿਰ ਉਹੀ ਦਰਸ਼ਨ ਪੇਖਤ ਮੈਂ ਜੀਉ, ਦਰਸ਼ਨ ਪੇਖਤ ਮੈਂ ਜੀਉ। ਤਿਹਾਈ ਲਾਉਣੀ ਆ। ਦਰਸ਼ਨ ਪੇਖਤ, ਦਰਸ਼ਨ ਪੇਖਤ, ਦਰਸ਼ਨ ਪੇਖਤ ਮੈਂ ਜੀਉ। ਤਿਹਾਈ ਦੀ ਨੋਟੇਸ਼ਨ। ਸਾ ਰੇ ਮਾ ਪਾ ਦਾ ਪਾ, ਸਾ ਰੇ ਮਾ ਪਾ ਦਾ ਪਾ, ਸਾ ਰੇ ਮਾ ਪਾ ਦਾ ਪਾ ਦਾ ਸਾ। ਸੋ ਇਹ ਅੰਤਰੇ ਦੀ ਆਪਾਂ ਨੋਟੇਸ਼ਨ ਕੀਤੀ ਹੈ ਜੀ, ਧਿਆਨ ਨਾਲ ਤੁਸੀਂ ਵੇਖ ਲਿਓ। ਉਮੀਦ ਹੈ ਕਿ ਆਪ ਜੀ ਨੂੰ ਇਹ ਵੀਡੀਓ ਪਸੰਦ ਆਈ ਹੋਣੀ ਹੈ। ਆਸਾ ਰਾਗ ਦੇ ਅੰਦਰ ਬੜੀ ਸਰਲ ਜੀ, ਬਿਲਕੁਲ ਸੌਖੀ ਜੀ ਕੰਪੋਜੀਸ਼ਨ ਬੰਦਿਸ਼ ਆਪਾਂ ਬਣਾਈ ਹੈ ਤਾਂ ਜੋ ਸਾਰਿਆਂ ਨੂੰ ਹੀ ਸਮਝ ਵਿੱਚ ਆ ਜਾਵੇ। ਕਿਤੇ ਕਿਤੇ ਥੋੜਾ ਜਿਹਾ ਆਪਾਂ ਗੁੰਝਲਦਾਰ ਇਹਨੂੰ ਬਣਾਇਆ, ਬਾਕੀ ਜ਼ਿਆਦਾਤਰ ਇਹ ਜਿਹੜੀ ਬੰਦਿਸ਼ ਹੈ ਇਹ ਸਿੰਪਲ ਹੀ ਹੈ, ਸਧਾਰਨ ਹੈ, ਸਾਰਿਆਂ ਦੇ ਸਮਝ ਵਿੱਚ ਆ ਜਾਏਗੀ। ਸੋ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਕਿਵੇਂ ਦੀ ਆਪ ਜੀ ਨੂੰ ਵੀਡੀਓ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਅੱਗੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚ ਸਕੇ। ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਵਾ, ਅਤੇ ਸਾਡੇ YouTube channel ਦਾ ਮੇਨ ਮੋਟਿਵ ਆਓ ਗੁਰਬਾਣੀ ਕੀਰਤਨ ਦੇ ਨਾਲ ਸੰਗੀਤ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਆਪ ਵੀ ਜੁੜੀਏ, ਬੱਚਿਆਂ ਨੂੰ ਵੀ ਜੋੜੀਏ, ਰਲ ਮਿਲ ਕੇ ਮਕਸਦ ਪੂਰਾ ਕਰੀਏ ਜੀ। ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।